ਮੇਰੇ ਕਾਕੇ ਨਾ ਘਰੋਂ ਸੱਦ ਕੇ ਮਾਰਿਆ ਇਹਨਾਂ ਨੇ। ਘਰੋਂ ਵਾਰਨਿੰਗ ਦਿੱਤੀ ਕਿ ਆ ਜਾ, ਫੈਸਲਾ ਕਰਨਾ ਤੇਰੇ ਨਾਲ, ਲੜਾਈ ਹੋਈ, ਫੈਸਲਾ ਕਰਨਾ। ਤੇ ਕਾਕੇ ਦੀ ਤਾਂ ਕੋਈ ਇੱਦੀ ਇਹੋ ਜਿਹੀ ਕੋਈ ਗੱਲ ਨਹੀਂ। ਉਹ ਜਿਹੜਾ ਮੁੰਡਾ ਨਾ, ਉਹ ਪਹਿਲਾਂ ਸਾਡੇ ਘਰ ਆਉਂਦਾ ਜਾਂਦਾ ਸੀ।
ਦੋਸਤ ਸੀ ਪਹਿਲਾਂ?
ਦੋਸਤ ਸੀ ਮੇਰੇ ਵੱਡੇ ਕਾਕੇ ਦਾ। ਤੇ ਨਿੱਕੇ ਨੇ ਇਹੀ ਵਿਸ਼ਵਾਸ ਕੀਤਾ ਕਿ ਚਲੋ ਉਹ ਵੀ ਤਾਂ ਭਰਾ ਆ, ਉਹ ਕੀ ਮੈਨੂੰ ਕਹਿ ਦੂਗਾ। ਤੇ ਲੜਾਈ ਕਿਸੇ ਦੀ ਹੀ ਦੀ ਵੀ ਨਹੀਂ ਲੜਾਈ ਮੇਰੇ ਕਾਕੇ ਦੀ। ਤੇ ਕਹਿੰਦੇ ਕਿ ਫੈਸਲਾ ਕਰਨਾ ਹੈ ਤੇ ਆ ਜਾ ਕਾਕੇ ਉੱਥੇ ਕੋਠੇ ਕੁਸ਼ਾਲਪੁਰ ਮੰਡੀ 'ਚ। ਤੇ ਇਹ ਚਲ ਗਿਆ ਇੱਥੋਂ, ਇੱਕ ਇਹ ਦੋ ਤਿੰਨ ਮੁੰਡੇ ਹੋਰ ਸੀ, ਇਹ ਮੋਟਰਸਾਈਕਲ ਤੇ ਗਏ ਆ। ਉਹਨਾਂ ਮੌਕੇ ਤੇ ਫੜ ਕੇ ਨਾ ਪਹਿਲਾਂ ਇਹਨੂੰ ਚਪੇੜ ਮਾਰੀ, ਪਹਿਲਾਂ ਇੱਕ ਮੁੰਡੇ ਨੂੰ ਮਾਰੀ ਜਿਹਦੇ ਨਾਲ ਲੜਾਈ ਸੀ। ਤੇ ਮੇਰਾ ਲੱਗਾ ਕਹਿਣ ਕਿ ਕਾਲੂ ਭਾ, ਚੰਗਾ ਨਹੀਂ ਲੱਗਦਾ, ਤੂੰ ਕਿਉਂ ਮਾਰੀ ਏ, ਨਾ ਮਾਰ ਚਪੇੜ। ਉਹਨੇ ਫਿਰ ਇਹਦੇ ਵੀ ਮਾਰਤੀ ਵੱਟ ਕੇ, ਇਹਦੇ ਚਪੇੜ ਮਾਰੀ ਤੇ ਇੱਦਾਂ ਕਰਕੇ ਹੋਇਆ ਤਾਂ ਉਹਨੇ ਇਹ ਪਾਸਾ ਵਟਿਆ, ਉਹਨੇ ਇਹਦੀ ਬਾਹਾਂ ਫੜ ਲਈਆਂ, ਬਾਹਾਂ ਫੜ ਕੇ ਉਹਨਾਂ ਨੇ ਖਿੱਚਾਂ ਮਾਰਤੀਆਂ।
ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
17 ਸਾਲ।
ਕੀ ਨਾਮ ਸੀ ਪੂਰਾ?
ਹਰਦੀਪ ਸਿੰਘ।
ਕਿੰਨੇ ਬੱਚੇ ਤੁਹਾਡੇ ਪੂਰੇ?
ਮੇਰੇ ਤਿੰਨ ਕਾਕੇ ਸੀ, ਇੱਕ ਗੁੜੀਆ। ਹੁਣ ਦੋ ਕਾਕੇ ਤੇ ਇੱਕ ਕਾਕਾ 6 ਮਹੀਨੇ ਪਹਿਲਾਂ ਮਰਿਆ, ਇੱਕ ਹੁਣ ਕੱਲ੍ਹ, ਗੁੜੀਆ ਵਿਆਹੀ ਹੈ।
ਕਿਸ ਗੱਲ ਦੀ ਲੜਾਈ ਸੀ?
ਸਾਡੀ ਤਾਂ ਲੜਾਈ ਕੋਈ ਨਹੀਂ ਸੀ ਉਹਦੇ ਨਾਲ, ਹੋਰ ਕਿਸੇ ਦੂਏ ਮੁੰਡੇ ਦੀ ਲੜਾਈ ਸੀ, ਮੇਰੇ ਕਾਕੇ ਦੀ ਕੋਈ ਲੜਾਈ ਨਹੀਂ ਸੀ। ਉਹ ਤਾਂ ਵੈਸੇ ਹੀ ਇਹਨਾਂ ਨੇ ਫੈਸਲਾ ਕਰਨੇ ਵਾਸਤੇ ਸੱਦਿਆ ਸੀ, ਤੂੰ ਫੈਸਲਾ ਕਰਨ ਗਿਆ ਕਿ ਆਪਾਂ ਫੈਸਲਾ ਕਰ ਲੈਂਦੇ ਹਾਂ, ਸ਼ਹਿਰ ਦੇ ਇੱਕ ਸ਼ਹਿਰ ਦੇ ਰਹਿਣ ਵਾਲੇ ਹਾਂ। ਫਿਰ ਉਹਨਾਂ ਫੈਸਲਾ ਕਰਦੇ ਕਰਦੇ ਮੇਰਾ ਕਾਕਾ ਹੀ ਮਾਰਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਕੋਈ ਦੱਸਣ ਆਇਆ ਸੀ, ਮੁੰਡੇ ਦੋ ਦੱਸਣ ਆਏ, ਕਹਿੰਦੇ ਕਿ ਇੱਦਾਂ ਦਾ ਮਾਤਾ ਹਸਪਤਾਲ ਚੱਲ। ਮੈਂ ਕਿਹਾ ਮੈਂ ਕਿਉਂ ਜਾਵਾਂ ਹਸਪਤਾਲ, ਕੀ ਕਰਨਾ? ਕਹਿੰਦਾ ਨਾ ਕਾਕਾ ਨਾ ਇੱਦਾਂ ਮਾੜੀ ਜਿਹੀ ਸੱਟ ਲੱਗੀ ਕਾਕੇ ਦੇ, ਇੱਦਾਂ ਲਾਡਾ ਕਾਕਾ ਕਾਕਾ ਕਹਿੰਦੇ ਸੀ, ਤੇ ਉਹਨੂੰ ਨਾ ਉਹ ਦਾਖਲ ਨਹੀਂ ਕਰਦੇ ਪਏ, ਉਹ ਕਹਿੰਦੇ ਵੀ ਕੋਈ ਉਹਦੇ ਘਰ ਦਾ ਲਿਆਓ ਤੇ ਫਿਰ ਦਾਖਲ ਕਰਨਾ। ਮੈਂ ਜਦੋਂ ਚਲ ਗਈ, ਮੈਂ ਕਿਹਾ ਇੱਦਾਂ ਕਿੱਦਾਂ ਹੋ ਸਕਦਾ, ਕਾਕਾ ਤਾਂ ਇਹ ਹੁਣ ਗਿਆ ਠੀਕ ਠਾਕ। ਤੇ ਜਦੋਂ ਮੈਂ ਉੱਥੇ ਦੇਖਿਆ ਤਾਂ ਕਾਕਾ ਬੈਂਚ ਤੇ ਲੰਮਾ ਪਾਇਆ, ਕਾਕਾ ਤਾਂ ਪੂਰਾ ਖੂਨ ਨਾਲ ਲੱਥ ਪੱਥ ਹੋਇਆ ਸੀ, ਉਹ ਤਾਂ ਉਸਲੇ ਮੁੱਕ ਗਿਆ।
ਜਿਹੜੇ ਫਿਰ ਦੋ ਮੁੰਡੇ ਨਾਲ ਸੀ ਉਹ ਕਿੱਥੇ ਗਏ?
ਇੱਕ ਇੱਥੇ ਬੈਠਾ ਆ, ਇੱਥੇ ਹੋਣਾ ਗੋਲਾ, ਤੇ ਜਿਹੜੇ ਹੋਰ ਦੋ ਉਹਨਾਂ ਨਹੀਂ ਮੈਨੂੰ ਪਤਾ, ਉਹਨੂੰ ਬੁਲਾ ਦਿੰਦੇ ਹਾਂ, ਉਹਦੇ ਬਿਆਨ ਲੈ ਲਓ ਤੁਸੀਂ।
ਹੂੰ। ਲੜਾਈ ਹੋਈ ਕਿੱਥੇ?
ਇਹ ਪਹਿਲਾਂ ਤੋਂ ਹੀ ਦਾਣਾ ਮੰਡੀ 'ਚ ਆਪਣੇ ਇੱਥੇ ਡੇਰੇ, ਫਿਰ ਕੋਠੇ ਕੁਸ਼ਾਲਪੁਰ ਮਾਰਿਆ ਕਾਕਾ, ਕੋਠੇ ਕੁਸ਼ਾਲਪੁਰ ਦਾਣਾ ਮੰਡੀ 'ਚ।
ਹੂੰ। ਪੁਰਾਣੀ ਦੁਸ਼ਮਣੀ ਸੀ ਕੋਈ?
ਨਹੀਂ, ਸਾਡੀ ਤਾਂ ਕੋਈ ਦੁਸ਼ਮਣੀ ਕਿਸੇ ਨਾਲ ਵੀ ਹੈ ਨਹੀਂ, ਮੇਰੇ ਬੱਚੇ ਦੇ ਕਿਸੇ ਨਾਲ ਹੀ ਦੁਸ਼ਮਣੀ ਨਹੀਂ ਹੈ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਕਾਰਵਾਈ ਉਸਨੇ ਬਿਆਨ ਬੂਨ ਲੈ ਲਏ, ਹੁਣ ਦੇਖੋ ਕੀ ਕਰਦੇ ਆ। ਬਿਆਨ ਬੂਨ ਤੇ ਲਏ ਆ ਪੁਲਿਸ ਨੇ ਰਾਤੀ।
ਮੇਰਾ ਨਾਮ ਵਿਕਰਮਜੀਤ।
ਵਿਕਰਮ, ਕੀ ਹੋਇਆ ਸੀ?
ਉਹ ਸਰ, ਪਹਿਲਾਂ ਨਾ ਮੈਂ ਕੀ ਮੰਡੀ 'ਚ ਮੁੰਡੇ ਯਾਰ ਦੋਸਤ ਸੀਗੇ ਦੋਨੇ ਆਪਣੇ, ਅਤੇ ਇਹਨਾਂ ਨੂੰ ਸੱਦਿਆ ਸੀ ਝਗੜੇ, ਕਹਿੰਦੇ ਫੈਸਲਾ ਕਰਾਉਣਾ ਇਹਨਾਂ ਦਾ, ਅਤੇ ਉਹਨੂੰ ਪਹਿਲਾਂ ਸੱਦ ਲਿਆ ਇਹਨਾਂ ਨੇ। ਫਿਰ ਉਹਨੂੰ ਸੱਦ ਕੇ ਪਹਿਲਾਂ ਇਹਦੇ ਹੱਥੀਂ ਪਏ ਆ ਮੰਡੀ 'ਚ, ਇਹਨਾਂ ਹੱਥੋਂ ਪਾਈ ਹੋਏ, ਇਹਨੂੰ ਕੁੱਟਿਆ ਕਾਟਿਆ ਵਾ ਅਤੇ ਇਹ ਵੀ ਅੱਗੋਂ ਹੱਥੀਂ ਪਾਈ ਹੋਏ ਆਪਾਂ ਵੀ। ਅਤੇ ਉਸ ਤੋਂ ਬਾਅਦ ਉੱਥੇ ਗੱਲ ਚਲੋ ਮੁੱਕ ਗਈ, ਇਹਨਾਂ ਨੇ ਘਰੋਂ ਘਰੀ ਘਲਾਤਾ ਸਾਰਿਆਂ ਛਡਾ ਕੇ। ਅਤੇ ਫਿਰ ਇਹਨਾਂ ਨੇ ਫੋਨ ਕੀਤਾ ਵਾ ਕਿ ਆਪਾਂ ਨਾ ਸੁਲ੍ਹਾ ਕਰਨੀ, ਫੋਨ ਆਇਆ ਕਾਲੂ ਦਾ ਕਿ ਆਪਾਂ ਸੁਲ੍ਹਾ ਕਰਨੀ ਆ, ਆਪਾਂ ਤੁਹਾਡੇ ਨਾਲ ਲੜਨਾ ਨਹੀਂ, ਤੁਸੀਂ ਵੀ ਸਾਡੇ ਭਰਾ ਜੇ ਅਤੇ ਆਪਾਂ ਵੀ ਤੁਹਾਡੇ ਭਰਾ ਜੇ, ਆਪਾਂ ਭੁੱਲ ਗਏ ਹਾਂ ਅਤੇ ਤੁਸੀਂ ਮੰਡੀ 'ਚ ਆ ਜਾਓ ਅਤੇ ਆਪਾਂ ਫੈਸਲਾ ਕਰਨਾ ਵਾ ਅਤੇ ਤੁਸੀਂ ਖਾਲੀ ਹੱਥ ਹੀ ਆਏ, ਆਪਾਂ ਵੀ ਦੋ ਜਣੇ ਖਲੋਤੇ ਹਾਂ। ਅਤੇ ਇਹਨੇ ਕਾਕੇ ਨੇ ਉੱਤੇ ਯਕੀਨ ਕਰ ਲਿਆ ਅਤੇ ਇਹ ਚੱਲ ਗਿਆ। ਇਹਨੂੰ ਮੈਂ ਸਮਝਾਇਆ ਵੀ ਕਾਕੇ ਨਹੀਂ ਜਾਣਾ ਆਪਾਂ, ਇਹ ਉੱਥੇ ਚੱਲ ਗਿਆ। ਉੱਥੇ ਜਾਂਦੇ ਹੀ ਸਰ ਉਹਨਾਂ ਨੇ ਜਦੋਂ ਇਹਨਾਂ ਨੂੰ ਕਿਹਾ ਮੁੰਡਿਆਂ ਨੇ ਕਿ ਨਹੀਂ ਤੁਸੀਂ ਅਗਾਂਹ ਨਾ ਜਾਇਓ, ਆਪਾਂ ਗੱਲ ਕਰਦੇ ਹਾਂ, ਜਦੋਂ ਕੋਈ ਗੱਲ ਹੋਏਗੀ ਤਾਂ ਤੁਸੀਂ ਭੱਜ ਜਿਓ, ਤੁਹਾਨੂੰ ਕੁੱਟਣਗੇ। ਅਤੇ ਇਹਨਾਂ ਨੇ ਸਰ, ਇਹਨੇ ਸਰ ਕੁਛ ਨਹੀਂ ਵੇਖਿਆ, ਇਹ ਅਗਾਂਹ ਚੱਲ ਗਿਆ ਅਤੇ ਉੱਧਰ ਉਹਨਾਂ ਨੇ ਸਰ ਕਿਰਚਾਂ ਕੱਢੀਆਂ ਅਤੇ ਉਹਦੇ ਕਿਰਚਾਂ ਮਾਰਤੀਆਂ ਸਿੱਧੀਆਂ।
ਤੁਸੀਂ ਕਿੰਨੇ ਜਣੇ ਸੀ?
ਆਪਾਂ ਸਰ ਤਿੰਨ ਜਣੇ ਸੀਗੇ।
ਸਿਰਫ ਇਹ ਜਿਹੜਾ ਵਾ ਕਾਕੇ ਨੂੰ ਹੀ ਉਹਨਾਂ ਨੇ?
ਹਾਂਜੀ, ਕਾਕੇ ਨੂੰ ਸਰ ਉਹਨਾਂ ਨੇ ਮੈਂ ਕਿ ਕਿਰਚਾਂ ਮਾਰੀਆਂ ਅਤੇ ਉੱਥੇ ਕੁਛ ਵੀ ਨਹੀਂ, ਆਪਾਂ ਖਾਲੀ ਹੱਥ ਸੀਗੇ, ਸਾਰਿਆਂ ਕੋਲ ਸਮਾਨ ਹੈਗਾ ਹਥਿਆਰ ਹੈਗੇ ਸੀਗੇ, ਆਪਾਂ ਖਾਲੀ ਹੱਥ ਸੀਗੇ।
ਹਾਂ।
ਉੱਥੇ ਦੋ ਜਣੇ ਆਪਾਂ ਇੱਟਾਂ ਚਲਾਈਆਂ ਅਤੇ ਉਹ ਸਾਡੇ ਮਗਰ ਵੀ ਚੜ੍ਹੇ ਸੀਗੇ, ਫਿਰ ਆਪਾਂ ਸਰ ਭੱਜੇ ਉੱਥੋਂ।
ਤੇ ਫਿਰ ਇਹਨੂੰ ਕਿਸ ਤਰ੍ਹਾਂ ਚੁੱਕ ਕੇ ਲਿਆਂਦਾ?
ਇੱਥੋਂ ਸਰ ਉਹਨਾਂ ਨੇ ਮੁੰਡਿਆਂ ਨੇ ਲਿਆਂਦਾ, ਅਣਜਾਣ ਸੀਗੇ ਮੁੰਡੇ ਜਿਨ੍ਹਾਂ ਨੇ ਲੈ ਕੇ ਡੇਰੇ ਲੈ ਕੇ ਆਏ ਸੀ।
ਤੇ ਜਦੋਂ ਲੜਾਈ ਹੋਈ ਫਿਰ ਉਹਨਾਂ ਵੱਲ ਕਿੰਨੇ ਬੰਦੇ ਸੀ?
ਉਹਨਾਂ ਨਾਲ ਸਰ 10 ਜਣੇ ਹੈਗੇ, 10-11 ਜਣੇ ਹੈਗੇ ਸੀਗੇ।
ਲੜਾਈ ਕਿਸ ਗੱਲ ਦੀ?
ਸਰ ਇਹ ਨਹੀਂ ਪਤਾ ਸਾਨੂੰ, ਇੰਨਾ ਹੀ ਕਿ ਪਤਾ ਨਹੀਂ ਲੜੇ ਕਿਉਂ ਸੀਗੇ। ਇਹਨਾਂ ਨੇ ਕਿਹਾ ਕਿ ਫੈਸਲਾ ਕਰਨਾ ਵਾ ਅਤੇ ਆ ਜਾਓ, ਦੋਨੇ ਪਾਸੇ ਭਰਾ ਸੀਗਾ, ਸਾਨੂੰ ਨਹੀਂ ਪਤਾ ਉਹਨੇ ਇਹ ਕੰਮ ਕਰ ਲੈਣਾ ਮੁੰਡੇ ਨੇ।
ਤੁਸੀਂ ਤਿੰਨ ਜਣੇ ਇੱਥੋਂ ਇਕੱਠੇ ਗਏ?
ਹਾਂਜੀ, ਤਿੰਨੇ ਜਣੇ ਆਪਾਂ ਇੱਥੋਂ ਇਕੱਠੇ ਗਏ ਸਰ।
ਤੇ ਜਿਹੜਾ ਦੂਸਰਾ ਤੁਹਾਡੇ ਨਾਲ ਦਾ ਇੱਕ ਹੋਰ ਸਾਥੀ ਹੈ?
ਉਹ ਸਰ ਜਦੋਂ ਉਤਰਿਆ, ਉਹਨਾਂ ਨੇ ਪਹਿਲੀ ਚਪੇੜ ਮਾਰੀ ਸਰ, ਉਹ ਭੱਜ ਗਿਆ ਪਹਿਲਾਂ ਹੀ, ਉਹ ਨਹੀਂ ਖਲੋਤਾ। ਉਹਨਾਂ ਨੇ ਇਹਦੇ ਕਿਰਚਾਂ ਇਹਦੇ ਚਪੇੜਾਂ ਮਾਰਨ ਨੂੰ ਕੁੱਟਣ ਲੱਗ ਪਏ ਉਹ ਸਰ ਮੈਂ ਬਾਅਦ 'ਚੋਂ ਇਹ ਅਤੇ ਮੈਂ ਰਹਿ ਗਏ ਅਤੇ ਮੈਂ ਵੀ ਸਰ ਇੱਟਾਂ ਉੱਟਾਂ ਚਲਾਈਆਂ ਉੱਧਰੋਂ, ਬਾਅਦ 'ਚੋਂ ਉਹਨਾਂ ਨੇ ਕਿਰਚਾਂ ਲੈ ਕੇ ਮੇਰੇ ਵੱਲ ਆ ਗਏ, ਫਿਰ ਸਰ ਮੈਂ ਉੱਥੋਂ ਭੱਜ ਗਿਆ।
ਕੀ ਨਾਮ ਉਹਦਾ, ਕੀ ਮਸਲਾ ਵਾ ਜੀ?
ਇਹ ਮਸਲਾ ਸਾਰਾ ਜੀ ਹਸਪੀਟਲ ਮੈਨੂੰ 7 ਕੁ ਵਜੇ ਫੋਨ ਆਇਆ ਡਾਕਟਰ ਸਾਹਿਬ ਦਾ ਕਿ ਕੋਈ ਪਰਸਨ ਆਇਆ, ਕੋਈ ਉਹਨੂੰ ਸੱਟ ਵੱਜੀ ਸੀਗੀ ਤੇ ਜਿਹੜਾ ਇੱਥੇ ਯਾਨੀ ਕਿ ਮੌਕੇ ਤੇ ਮਰਿਆ ਆਇਆ। ਅਸੀਂ ਥਾਣੇ ਗਏ ਆ, ਆਪਣੇ ਹਸਪੀਟਲ ਗਏ, ਜਾ ਕੇ ਪਤਾ ਕੀਤਾ ਉੱਥੋਂ। ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦੀ ਮੌਤ ਹੋ ਚੁੱਕੀ ਆ। ਉੱਥੋਂ ਹੀ ਆਪਣੀ ਕਬਜ਼ੇ 'ਚ ਲਾ ਲਿਆ ਕੇ ਪੋਸਟਮਾਰਟਮ ਦੀ ਗਵਾਹ ਕਰਾਈ ਆ। ਇਹਦੇ ਵਿੱਚ ਆਪਾਂ ਮ੍ਰਿਤਕ ਦੀ ਮਾਤਾ ਦਾ ਬਲਵਿੰਦਰ ਕੌਰ ਦਾ ਬਿਆਨ ਹਾਸਲ ਕੀਤਾ ਵਾ, ਜਿਹਦੇ ਛਿਆਂ ਦੋਸ਼ੀਆਂ ਦੇ ਬਰਖਲਾਫ ਮੁਕੱਦਮਾ ਦਰਜ ਹੋ ਚੁੱਕਾ ਵਾ ਤੇ ਗ੍ਰਿਫਤਾਰੀ ਬਾਕੀ ਆ। ਤੇ ਗ੍ਰਿਫਤਾਰ ਕਰਕੇ ਆਪਾਂ ਤੇ ਫਿਰ ਤੁਹਾਨੂੰ ਦੱਸਾਂਗੇ।
ਕੀ ਇਹਨਾਂ ਦਾ ਕਲੇਸ਼ ਕੀ ਸੀ, ਲੜਾਈ ਕਿਸ ਗੱਲ ਦੀ?
ਕਲੇਸ਼ ਕੋਈ ਇਹਨਾਂ ਦਾ ਕੱਲ੍ਹ ਹੀ ਝਗੜਾ ਹੋਇਆ, ਇਹ ਤੋਂ ਮੁੜ ਕੇ ਬਾਅਦ 'ਚ ਆਖਣ ਲੱਗੇ ਵੀ ਰਾਜੀਨਾਮਾ ਕਰਨਾ। ਉੱਥੇ ਜਦੋਂ ਰਾਜੀਨਾਮਾ ਕਰਨ ਗਏ ਆ, ਆਪਸ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਹੋਈ ਆ। ਇਹਦੀ ਵਿਰੋਧੀ ਧਿਰ ਨੇ ਛੇ ਮੁੰਡੇ ਆ, ਜਿਹੜਾ ਸਲੀਮ ਆ, ਏਲੀਆ, ਮਣੀ, ਜੋਕੀਨ, ਇੰਦਰਾਸ, ਸਲਮੋਨ, ਪਿੰਡ ਮੰਗੀਆਂ ਦੇ ਆ। ਇਹਨਾਂ ਉੱਥੇ ਉਹਨੂੰ ਕੁੱਟਮਾਰ ਕਰਕੇ ਤੇ ਕੋਈ ਤਿੱਖਾ ਹਥਿਆਰ ਮਾਰਿਆ ਤੇ ਮਗਰ ਮਗਰਾਂ 'ਚ, ਜਿੱਥੇ ਤੇ ਜ਼ਖਮੀ ਹੋਇਆ ਤੇ ਬਾਅਦ 'ਚ ਮੌਤ ਹੋ ਗਈ।
ਕੋਈ ਗ੍ਰਿਫਤਾਰੀ ਹੋਈ ਜੀ ਅਜੇ?
ਨਹੀਂ, ਗ੍ਰਿਫਤਾਰੀ ਹੋਣੀ ਹੈ ਜੀ।
ਕਦੋਂ ਤੱਕ ਲੱਗਦਾ ਕਿ ਗ੍ਰਿਫਤਾਰੀ ਹੋ ਜਾਏਗੀ?
ਰੇਡ ਕਰਨ ਗਈਆਂ ਪਾਰਟੀਆਂ, ਅੱਜ ਹੀ ਸ਼ਾਇਦ ਹੋ ਜਾਵੇ, ਹਾਸਲ ਹੋ ਜਾਵੇ ਕੋਈ ਨਾ ਕੋਈ।
ਪਰ ਉੱਤੇ ਕਹਿ ਰਹੇ ਕਿ ਮੌਕੇ ਦੇ ਉੱਤੇ ਤਿੰਨ ਬੰਦੇ ਫੜੇ ਵੀ ਆ।
ਨਹੀਂ, ਮੌਕੇ ਤੇ ਨਹੀਂ, ਇਹ ਗ੍ਰਿਫਤਾਰੀਆਂ ਹੋਣੀਆਂ ਅੱਜ ਅੱਜ ਹੋ ਜਾਣਗੀਆਂ, ਟੀਮਾਂ ਬਾਹਰ ਗਈਆਂ ਸਾਡੀਆਂ।
ਸਰ, ਵਜ੍ਹਾ ਰੰਜਿਸ਼ ਕੀ ਰਹੀ ਵੈਸੇ?
ਵਜ੍ਹਾ ਰੰਜਿਸ਼ ਇਹੀ, ਆਪਸ ਵਿੱਚ ਮੁੰਡੇ ਇਕੱਠੇ ਰਹਿੰਦੇ ਸੀ ਪਹਿਲਾਂ, ਆਪਸ ਵਿੱਚ ਯਾਰੀ ਦੋਸਤੀ ਇਹਨਾਂ ਦਾ, ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ, ਝਗੜੇ ਤੋਂ ਬਾਅਦ ਕਤਲ ਹੋ ਗਿਆ ਜੀ।
ਓਕੇ।